ਹਾਂਜੀ, ਪ੍ਰਧਾਨ ਜੀ, ਜਿਹੜਾ ਅਜ ਦਾ ਆਪਣਾ ਰੇਲ ਰੋਕੋ ਅੰਦੋਲਨ ਸੀ, ਇਹ ਕਿਸ ਤਰ੍ਹਾਂ ਦਾ ਰਿਹਾ ਤੇ ਕਿਸ ਤਰ੍ਹਾਂ ਦਾ ਉਤਸ਼ਾਹ ਵੇਖਿਆ ਤੁਸੀਂ ਆਪਣੇ ਕਿਸਾਨਾਂ 'ਚ?
ਇਹ 3 ਘੰਟੇ ਦਾ ਸਾਡਾ ਰੇਲ ਰੋਕੂ ਪ੍ਰੋਗਰਾਮ ਸੀ। ਪੂਰੇ ਪੰਜਾਬ ਦੇ ਵਿੱਚ ਸੱਤ ਥਾਵਾਂ ਤੇ ਰੇਲਾਂ ਰੁਕੀਆਂ। ਜਿੰਨਾ ਮਤਲਬ ਸਾਨੂੰ ਜਾਪਦਾ ਹੈ ਵੀ ਕੱਲ੍ਹ ਕਾਲ ਦਿੱਤੀ, ਅੱਜ ਉਦੋਂ ਕਿਤੇ ਜ਼ਿਆਦਾ ਲੋਕ ਆਏ ਨੇ। ਲੋਕ ਇਸ ਗੱਲ 'ਚ ਉਤਸ਼ਾਹ ਨੇ ਵੀ ਇੱਕ ਤੇ ਸਾਡੇ ਭਰਾ ਨੇ, ਕਿਸਾਨ ਨੇ, ਜਥੇਬੰਦੀਆਂ, ਇੱਕ ਦੂਜੇ ਨਾਲ ਸਾਂਝ ਹੁੰਦੀ ਜਥੇਬੰਦੀਆਂ ਦੀ ਵੀ ਉਹਨਾਂ ਤੇ ਹੋਇਆ ਹੈ, ਦੂਜਾ ਮੰਗਾਂ ਸਾਂਝੀਆਂ ਨੇ, ਕਿਉਂਕਿ ਜੇ ਮੰਗਾਂ ਲਾਗੂ ਹੁੰਦੀਆਂ ਨੇ, ਉਹਦਾ ਫਾਇਦਾ ਸਾਰਿਆਂ ਨੂੰ ਹੁੰਦਾ ਹੈ। ਸਾਡੇ ਚੁੱਲ੍ਹਿਆਂ ਦੀ ਲੜਾਈ ਆ, ਉਹ 'ਚ ਬਹੁਤ ਮਤਲਬ ਲੋਕਾਂ 'ਚ ਜੋਸ਼ ਸੀ ਤੇ ਸਰਕਾਰ ਦੇ ਉਹ ਜਿਹੜਾ ਐਕਸ਼ਨ ਸਰਕਾਰ ਨੇ ਕੀਤਾ, ਉਹਦਾ ਡਟਵਾਂ ਵਿਰੋਧ ਕੀਤਾ ਤੇ ਉਹਦੀ ਆਲੋਚਨਾ ਕਰਦੇ ਆ ਵੀ ਇਹ ਬਹੁਤ ਗਲਤ ਕਰ ਰਹੀ ਹਰਿਆਣਾ ਤੇ ਕੇਂਦਰ ਦੀ ਸਰਕਾਰ।
ਪ੍ਰਧਾਨ ਜੀ, ਜਿਸ ਤਰ੍ਹਾਂ ਹੁਣ ਆਪਣੇ ਕਿਸਾਨ ਜਾ ਰਹੇ ਨੇ ਤੇ ਹਰਿਆਣੇ 'ਚ ਪੰਜਾਬ ਤੋਂ ਪਹਿਲਾਂ ਵੀ ਉਹਨਾਂ ਤੇ ਕਿਸ ਤਰ੍ਹਾਂ ਅੱਥਰੂ ਗੈਸ ਦੇ ਗੋਲੇ, ਬੈਰੀਗੇਟ, ਰਸਤਿਆਂ 'ਚ ਕਿੱਲ ਲਾਏ ਗਏ ਨੇ, ਇਹ ਕੀ ਜਮਹੂਰੀ ਹੱਕਾਂ ਦਾ ਕਤਲੇਆਮ ਸ਼ਰੇਆਮ ਨਹੀਂ ਗਾ? ਇਹ ਆਪਣੇ ਜਿਹੜੇ ਸੰਵਿਧਾਨਕ ਹੱਕ ਹਕੂਕ ਮਿਲੇ ਨੇ, ਉਹਨਾਂ ਤੇ ਡਾਕਾ ਨਹੀਂ ਗਾ?
ਵੇਖੋ, ਜੇ ਮਤਲਬ ਸਰਕਾਰ ਇਹ ਹੱਕ ਦਿੰਦੀ ਹੋਵੇ, ਮਤਲਬ ਲੋਕਤੰਤਰ ਦਾ ਰਾਜ ਆ, ਲੋਕਾਂ ਦਾ ਰਾਜ ਹੋਵੇ, ਲੋਕਾਂ ਨੂੰ ਇੱਥੋਂ ਤੱਕ ਅੱਪੜਨ ਦੀ ਲੋੜ ਹੀ ਨਾ ਪਵੇ। ਅਸਲ ਦੇ ਵਿੱਚ ਸਰਕਾਰਾਂ ਬਣਦੀਆਂ ਲੋਕਾਂ ਦੀਆਂ ਵੋਟਾਂ ਦੇ ਨਾਲ ਨੇ, ਪਿੱਛੇ ਇਹਨਾਂ ਦੇ ਕਾਰਪੋਰੇਟ ਘਰਾਣੇ ਖੜ੍ਹੇ ਨੇ, ਉਹ ਬਾਂਹ ਮਰੋੜਦੇ ਨੇ ਵੀ ਅਸਲ 'ਚ ਆਹ ਨੀਤੀ ਲੈ ਕੇ ਆਓ, ਇਹਦੇ 'ਚ ਅਸੀਂ ਲੋਕਾਂ ਦੀ ਲੁੱਟ ਕਰ ਸਕਦੇ ਹਾਂ। ਇਹ ਲੁੱਟੇ ਜਾਣ ਵਾਲੇ ਲੋਕ ਇੱਕ ਬੰਨੇ ਨੇ, ਲੁੱਟਣ ਵਾਲੇ ਇੱਕ ਬੰਨੇ ਨੇ। ਇਹ ਕਰਕੇ ਲੜਾਈ ਇਹ ਬਹੁਤ ਵੱਡੀ ਹੈ, ਇਕੱਲੀ MSP ਦੀ ਨਹੀਂ, ਇਹ ਹਰ ਵਰਗ ਦੇ ਉੱਤੇ ਹੋ ਰਹੀ ਆ। ਹਰ ਜਿਹੜਾ ਅਦਾਰਾ, ਉਹਨੂੰ ਪਬਲਿਕ ਅਦਾਰੇ ਨੂੰ ਜਿਹੜਾ ਇਹਨਾਂ ਕੰਪਨੀਆਂ ਦੇ ਹਵਾਲੇ ਕੀਤਾ ਜਾ ਰਿਹਾ, ਜੋ ਉਹਨਾਂ ਦਾ ਵਿਰੋਧ ਕਰਦੇ ਆ, ਬੈਕ ਸਾਈਡ ਤੇ ਜਿਹੜੀ ਤਾਕਤ ਖੜ੍ਹੀ ਅਸਲ ਦੇ ਵਿੱਚ, ਉਹ ਇਹਨਾਂ ਨੂੰ ਸਰਕਾਰਾਂ ਨੂੰ ਚਲਾਉਂਦੀ ਜਿਹੜੀ, ਫਿਰ ਉਹ ਕਰਦੀ ਹੈ ਵੀ ਅਸਲ ਦੇ ਵਿੱਚ ਆਹ ਨੀਤੀਆਂ ਸਾਡੇ ਫਿੱਟ ਨੇ, ਇਹਨਾਂ ਨੂੰ ਲਾਗੂ ਕਰੋ। ਉਹਨਾਂ ਨੀਤੀਆਂ ਨੂੰ ਲਾਗੂ ਕਰਨ ਦੇ ਲਈ ਸਾਡੇ ਜਿਹੜੇ ਲੋਕ ਨੇ, ਉਹਨਾਂ ਤੇ ਡਾਂਗ ਚਲਾਈ ਜਾਂਦੀ, ਅੱਥਰੂ ਗੈਸ ਦੇ ਗੋਲੇ ਚਲਾਏ ਜਾਂਦੇ ਨੇ। ਇਹ ਬਹੁਤ ਮਾੜੀ ਗੱਲ ਹੈ ਵੀ ਕਿਸੇ ਦੀ ਗੱਲ ਸੁਣਨ ਦੀ ਬਜਾਏ ਉਹ ਗੱਲ ਸੁਣਾਉਣ ਜਾਂਦੇ ਜਿਹੜੇ, ਉਹਨਾਂ ਦੇ ਰਾਹ 'ਚ ਕਿੱਲ ਗੱਡਣੇ, ਅੱਥਰੂ ਗੈਸ ਚਲਾਉਣੀ, ਗੋਲੀਆਂ ਚਲਾਉਣੀਆਂ, ਉਹਨਾਂ ਤੇ ਤਸ਼ੱਦਦ ਢਾਉਣਾ ਬਹੁਤ ਨਿੰਦਣਯੋਗ ਗੱਲ ਹੈ।
ਤੁਸੀਂ ਇੱਥੇ ਵੀ ਅੱਜ ਜਿਹੜਾ ਰੋਸ ਪ੍ਰਦਰਸ਼ਨ ਕੀਤਾ, ਰੇਲ ਰੋਕੋ ਅੰਦੋਲਨ, ਇਹਦੇ ਵਿੱਚ ਵੀ ਕੋਈ ਪ੍ਰਸ਼ਾਸਨ ਨੇ ਰੁਕਾਵਟਾਂ ਪਾਈਆਂ ਤੁਹਾਡੇ ਬੰਦਿਆਂ ਦੇ ਆਉਣ 'ਚ ਜਾਂ ਜਥੇਬੰਦੀਆਂ ਨੂੰ, ਕਿਸਾਨਾਂ ਨੂੰ?
ਪਹਿਲਾਂ ਜਿਹੜੇ ਥੋੜ੍ਹੇ ਸਾਡੇ ਬੰਦੇ ਆਏ, ਉਹਨਾਂ ਨੂੰ ਨੋਕਾ ਟੋਕੀ ਕਰਦੇ ਸੀ। ਜਦੋਂ ਫਿਰ ਸਾਰੇ ਆ ਗਏ, ਉਦੋਂ ਤੇ ਕੀ ਕਰਨਾ ਸੀ, ਕਿਉਂਕਿ ਸਰਕਾਰ ਪੰਜਾਬ ਦੀ ਨੂੰ ਇਹ ਵੀ ਚਲੋ ਉੱਧਰ ਸੈਂਟਰ ਲੱਗੇ ਨੇ, ਜੇ ਉੱਧਰੋਂ ਹਟਣਗੇ ਨਾ ਸਾਡੇ ਦੁਆਲੇ ਵੀ ਹੋਣਾ। ਇਹ ਕਰਕੇ ਕੱਲ੍ਹ ਨੂੰ ਜਿਹੜਾ ਭਾਰਤ ਬੰਦ ਦਾ ਸੱਦਾ ਹੈ ਟ੍ਰੇਡ ਯੂਨੀਅਨ ਦਾ, ਉਹਦੇ ਸੰਯੁਕਤ ਕਿਸਾਨ ਮੋਰਚੇ ਨੇ ਹਮਾਇਤ ਦਿੱਤੀ ਨਾਲ ਉਹਨਾਂ ਦੇ। ਕੱਲ੍ਹ ਨੂੰ ਜਿਹੜਾ ਭਾਰਤ ਬੰਦ ਆ, ਉਹਦੇ 'ਚ ਵੀ ਅਸੀਂ ਵੱਧ ਤੋਂ ਵੱਧ ਜਿਹੜਾ ਲੋਕ ਜਿਹੜੇ ਸੜਕਾਂ ਤੇ ਉਤਰਨਗੇ, ਆਪਣੇ ਕਾਰੋਬਾਰ ਠੱਪ ਕਰਕੇ ਇਹ ਸਰਕਾਰ ਦੀਆਂ ਨੀਤੀਆਂ ਦੇ ਖਿਲਾਫ ਜਿਹੜਾ ਆਪਣਾ ਰੋਸ ਹੈ ਉਹ ਜ਼ਾਹਰ ਕਰਨਗੇ।
ਜਿਸ ਤਰ੍ਹਾਂ ਦੂਜੀਆਂ ਜਥੇਬੰਦੀਆਂ ਵੱਲੋਂ ਦਿੱਲੀ ਅੰਦੋਲਨ ਦਾ ਸ਼ੁਰੂ ਕੀਤਾ ਵਾ ਅੰਦੋਲਨ, ਤੁਸੀਂ ਵੀ ਉਹਦੇ ਵਿੱਚ ਸਮਰਥਨ ਦੇ ਦਿੱਤਾ ਵਾ, ਚੱਲੀ ਗੱਲਬਾਤ ਕੋਈ?
ਨਹੀਂ, ਅਜੇ ਸੰਯੁਕਤ ਕਿਸਾਨ ਮੋਰਚਾ ਜਿਹੜਾ ਉਹ ਨਹੀਂ ਗਾ, ਇਹ ਗੈਰ ਰਾਜਨੀਤਿਕ ਤੇ ਕਿਸਾਨ ਮਜ਼ਦੂਰ ਮੋਰਚਾ ਜਿਹੜਾ ਉਹਨਾਂ ਵੱਲੋਂ ਦਿੱਲੀ ਜਾਣ ਦਾ ਫੈਸਲਾ ਸੀ। ਸੰਯੁਕਤ ਕਿਸਾਨ ਮੋਰਚਾ ਜੋ ਫੈਸਲਾ ਦੇਊਗਾ, ਉਹਨੂੰ ਇਨ ਬਿਨ ਲਾਗੂ ਕਰਾਂਗੇ, ਕਿਉਂਕਿ ਜਿਹੜਾ ਭਾਰਤ ਦਾ ਸੰਯੁਕਤ ਕਿਸਾਨ ਮੋਰਚਾ ਉਹ ਇਹਦੇ ਤੇ ਜਿਹੜੀ ਕਾਲ ਦੇਊਗਾ, ਕਿਉਂਕਿ ਅਸੀਂ ਮਤਲਬ ਉਹਦਾ ਹਿੱਸਾ ਆ, ਉਹਨੂੰ ਲਾਗੂ ਕਰਾਂਗੇ।
ਜਿਸ ਤਰ੍ਹਾਂ ਹਰਿਆਣਾ 'ਚ ਵੀ BJP ਦੀ ਸਰਕਾਰ ਆ, ਕੇਂਦਰ 'ਚ ਵੀ BJP ਦੀ ਆ, ਪੰਜਾਬ 'ਚ ਆਮ ਆਦਮੀ ਪਾਰਟੀ ਦੀ ਆ, ਤੇ ਤੁਸੀਂ ਵੇਖਿਆ ਵਾ ਵੀ ਪੰਜਾਬ ਦੀ ਹੱਦ ਦੇ ਹਦੂਦ ਦੇ ਅੰਦਰ ਵੀ ਹਰਿਆਣਾ ਪੁਲਿਸ ਆ ਕੇ ਕਿਸ ਤਰ੍ਹਾਂ ਕਿਸਾਨਾਂ ਤੇ ਤਸ਼ੱਦਦ ਕਰ ਰਹੀ ਹੈ। ਤੁਸੀਂ ਕੀ ਸਮਝਦੇ ਜੇ ਵੀ ਇਹ 'ਚ ਪੰਜਾਬ ਸਰਕਾਰ ਦੀ ਮਿਲੀ ਭੁਗਤ ਹੈ ਉਹਨਾਂ ਨਾਲ?
ਸਰਕਾਰਾਂ ਸਾਰੀਆਂ ਦੀ ਮਿਲੀ ਭੁਗਤ ਆ, ਕਿਉਂਕਿ ਜਿਹੜਾ ਪਿੱਛੇ ਤਾਕਤ ਕੰਮ ਕਰਦੀ ਅਸਲ ਦੇ ਵਿੱਚ ਉਹ ਸਾਰਿਆਂ ਤੇ ਹੀ ਹੈਵੀ ਆ, ਉਹ ਚਾਹੇ ਪੰਜਾਬ ਦੀ ਹੋਵੇ ਚਾਹੇ ਹਰਿਆਣੇ ਦੀ ਹੋਵੇ। ਉਹ ਤਾਕਤ ਨੂੰ ਫਾਇਦਾ ਜੇ ਪਹੁੰਚਾਉਣਾ ਤੇ ਸਾਰੇ ਹੀ ਉਹ ਮਤਲਬ ਇੱਕੋ ਰੱਸੇ ਲੰਘਦੇ ਨੇ। ਇਹ ਕਰਕੇ ਪੰਜਾਬ ਦੀ ਸਰਕਾਰ 'ਚ ਕੋਈ ਬਹੁਤਾ ਫਰਕ ਨਹੀਂ, ਇਹਨੇ ਵੀ ਲੋਕਾਂ ਨਾਲ ਜਿਹੜੇ ਵਾਅਦੇ ਕੀਤੇ ਉਹਨਾਂ ਵਾਅਦਿਆਂ ਤੋਂ ਹਾਲ ਦੀ ਘੜੀ ਮੁੱਕਰੀ ਹੈ, ਕੋਈ ਵੀ ਲਾਗੂ ਨਹੀਂ ਕੀਤਾ। ਉਹ ਚਾਹੇ ਕਿਸਾਨਾਂ ਦਾ ਮਸਲਾ ਹੋਵੇ, ਚਾਹੇ ਇਹ ਕਹਿੰਦੇ ਸੀ MSP ਅਸੀਂ ਦੇ ਦਿਆਂਗੇ, ਜਾਂ ਨਸ਼ੇ ਨੂੰ ਖਤਮ ਕਰਨ ਦਾ ਗੱਲ ਹੋਵੇ, ਜਾਂ ਰੁਜ਼ਗਾਰ ਦੇਣ ਦੀ ਗੱਲ ਹੋਵੇ, ਕੋਈ ਵਾਅਦਾ ਪੰਜਾਬ ਦੀ ਸਰਕਾਰ ਨੇ ਵੀ ਪੂਰਾ ਨਹੀਂ ਕੀਤਾ।
ਕੱਲ੍ਹ ਦਾ ਜਿਹੜਾ ਭਾਰਤ ਬੰਦ ਆ, ਇਹਦੇ ਸੰਬੰਧੀ ਤੁਸੀਂ ਕੀ ਅਪੀਲ ਕਰਦੇ ਜੇ ਲੋਕਾਂ ਨੂੰ?
ਅਸੀਂ ਆਂਹਦੇ ਵੀ ਵੱਧ ਤੋਂ ਵੱਧ ਆਪਣੇ ਜਿਹੜੇ ਕਾਰੋਬਾਰ ਨੇ ਉਹਨਾਂ ਨੂੰ ਬੰਦ ਕਰਕੇ ਕੇਂਦਰ ਦੀ ਸਰਕਾਰ ਤੱਕ ਇਹ ਜਿਹੜੀ ਆਵਾਜ਼ ਆ ਪਹੁੰਚਾਈ ਜਾਏ। ਜੇ ਆਪਣੀ ਰੋਜੀ ਰੋਟੀ ਬਚਾਉਣੀ, ਆਉਣ ਵਾਲਾ ਬੱਚਿਆਂ ਦਾ ਭਵਿੱਖ ਇਹਨਾਂ ਕੰਪਨੀਆਂ ਤੋਂ ਬਚਾਉਣਾ ਤੇ ਸੰਘਰਸ਼ ਕਰਨਾ ਪਊਗਾ, ਲੜਨਾ ਪਊਗਾ। ਅਸੀਂ ਲੋਕਾਂ ਨੂੰ ਸੱਦਾ ਦਿੰਦੇ ਹਾਂ ਵੀ ਆਪਣੇ ਕਾਰੋਬਾਰ ਬੰਦ ਕਰਕੇ ਕੱਲ੍ਹ ਸਰਕਾਰ ਨੂੰ ਇਹ ਸੁਨੇਹਾ ਜਿਹੜਾ ਉਹ ਘੱਲਿਆ ਜਾਵੇ।
ਜਿਹੜੇ ਕੋਈ ਦੁਕਾਨਦਾਰ ਨੇ ਜਾਂ ਕਾਰੋਬਾਰੀ ਨੇ, ਫਰਜ਼ ਕਰ ਲਓ ਉਹ ਦੁਕਾਨਾਂ ਬੰਦ ਨਹੀਂ ਕਰਦੇ, ਬਾਜ਼ਾਰ ਬੰਦ ਨਹੀਂ ਕਰਦੇ, ਉਹਨਾਂ ਨਾਲ ਫਿਰ ਕਿਸ ਤਰ੍ਹਾਂ?
ਅਸੀਂ ਧੱਕੇ ਨਾਲ ਨਹੀਂ ਕਰਾਉਂਦੇ। ਇੱਕ ਤੇ ਸਾਡਾ ਇਹ ਆ ਵੀ ਅਸੀਂ ਅਪੀਲ ਹੀ ਕਰਦੇ ਹਾਂ ਵੀ ਭਰਾਓ ਸਾਡਾ ਸਾਥ ਦਿਓ, ਕਿਉਂਕਿ ਜਦੋਂ ਇਹ ਕੁਹਾੜਾ ਚੱਲ ਗਿਆ ਸਾਰਿਆਂ ਤੇ, ਛੋਟੀਆਂ ਦੁਕਾਨਾਂ ਨਹੀਂ ਰਹਿਣੀਆਂ, ਵੱਡੇ ਮੌਲ ਬਣਨੇ ਨੇ ਵੱਡੇ। ਜੇ ਇੱਥੇ ਇਹ ਆ ਵੀ ਜ਼ਮੀਨਾਂ ਦੇ ਵੱਡੇ ਵੱਡੇ ਫਾਰਮ ਹੋਣ, ਉਹਨਾਂ ਦੀ ਇਹ ਵੀ ਨਾਲ ਨੀਤ ਆ ਵੀ ਇਹ ਛੋਟੀਆਂ ਦੁਕਾਨਾਂ ਇਹ ਕੀ ਕਰਦੇ ਨੇ, ਵੱਡੇ ਵੱਡੇ ਮੌਲ ਹੋਣ ਜਿੱਥੇ ਸਾਰਾ ਹੀ ਸਮਾਨ ਮਿਲੇ, ਉਹ ਕੰਪਨੀਆਂ ਦੇ ਮੌਲ ਹੋਣ, ਇਹ ਛੋਟੀਆਂ ਦੁਕਾਨਾਂ ਵੀ ਨਹੀਂ ਰਹਿਣੀਆਂ, ਰੇਹੜੀਆਂ ਫੜੀਆਂ ਵੀ ਨਹੀਂ ਰਹਿਣੀਆਂ। ਲੋਕਾਂ ਨੂੰ ਅਪੀਲ ਕਰਦੇ ਹਾਂ ਵੀ ਭਾਈ ਆਹ ਸਾਰੇ ਕਾਰੋਬਾਰ ਤਾਂ ਹੀ ਬਚਣੇ ਜੇ ਲੜਾਂਗੇ ਤੇ।
ਜਿਸ ਤਰ੍ਹਾਂ ਹੀ ਵੇਖਿਆ ਕਿ ਕਿਸਾਨ ਵੱਡੀ ਪੱਧਰ ਤੇ ਜ਼ਖਮੀ ਹੋਏ ਨੇ, ਉਹਨਾਂ ਦੇ ਛਰੇ ਵੱਜੇ ਨੇ, ਉਹ ਫਿਰ ਸੰਬੰਧਿਤ ਏਰੀਏ ਤੇ ਉੱਥੇ ਉਹਨਾਂ ਦੀ ਕਾਰਵਾਈ ਹੋਣੀ ਚਾਹੀਦੀ ਹੈ ਜਿਹੜੇ ਸੰਬੰਧਿਤ ਅਧਿਕਾਰੀ ਨੇ ਕਿ ਨਹੀਂ?
ਬਿਲਕੁਲ ਉਹਨਾਂ ਤੇ ਕਾਰਵਾਈ ਹੋਣੀ ਚਾਹੀਦੀ, ਉਹਨਾਂ ਦਾ ਇਲਾਜ ਫ੍ਰੀ ਹੋਣਾ ਚਾਹੀਦਾ, ਉਹਨਾਂ ਨੂੰ ਮੁਆਵਜ਼ਾ ਮਿਲਣਾ ਚਾਹੀਦਾ, ਸਰਕਾਰ ਨੂੰ ਮੰਗਾਂ ਜਿਹੜੀਆਂ ਉਹ ਮੰਨਣੀਆਂ ਚਾਹੀਦੀਆਂ।
ਜਿਹੜਾ ਤੁਹਾਡਾ ਕੱਲ੍ਹ ਦਾ ਭਾਰਤ ਬੰਦ ਦਾ, ਉਹਦੇ ਵਿੱਚ ਤੁਹਾਡੀ ਫਿਰ ਇਹ ਵੀ ਮੰਗ ਹੋਊਗੀ?
ਬਿਲਕੁਲ, ਇਹ ਮੰਗਾਂ ਜਿਹੜੀਆਂ ਉਹਦੇ ਵਿੱਚ ਨੇ, ਸਾਰੀਆਂ ਇਕੱਠੀਆਂ ਨੇ ਮੰਗਾਂ।
ਹਾਂਜੀ ਮਾਤਾ ਜੀ, ਕੀ ਪ੍ਰੋਗਰਾਮ ਸੀ ਅੱਜ ਦਾ?
ਅੱਜ ਦਾ ਇਹ ਪ੍ਰੋਗਰਾਮ ਸੀ ਮੋਦੀ ਸਰਕਾਰ ਵੱਲੋਂ ਵੀ ਜਿਹੜੇ ਹਰਿਆਣੇ ਦੇ ਵਿੱਚ ਵੀ ਲੱਗਿਆ ਵਾ, ਜਾਣ ਨਹੀਂ ਦੇਣ ਡਏ ਅੱਗੇ ਗਾਂਹ, ਇਸ ਕਰਕੇ ਉਹਨਾਂ ਦਾ ਕਰਕੇ ਵੀ ਧਰਨਾ।
ਕਿਹੜੇ ਪਿੰਡੋਂ ਆਏ ਜੇ?
ਧੰਗਾਈ ਪਿੰਡ ਤੋਂ ਆਏ ਆ ਜੀ।
ਧੰਗਾਈ ਤੋਂ। ਮੈਂ ਬੀਬੀਆਂ ਦਾ ਜਥਾ ਵੱਖਰਾ ਹੀ ਆਉਂਦਾ ਹਰ ਥਾਂ ਤੇ ਪ੍ਰੋਗਰਾਮ?
ਹਾਂਜੀ, ਆਉਂਦਾ ਵਾ ਜੀ ਧੰਗਾਈ।
ਕਿੰਨੀਆਂ ਕੁ ਬੀਬੀਆਂ ਆਉਂਦੀਆਂ ਨੇ?
ਕਾਫੀ ਆਉਂਦੀਆਂ ਨੇ ਬੀਬੀਆਂ ਆਪਣੇ ਪਿੰਡਾਂ ਤੋਂ। ਹਾਂਜੀ, 150, 200।
ਕਿੰਨੇ ਹੁੰਦੇ ਆ?
150 ਤੱਕ।
ਅੱਛਾ, ਕੀ ਕਹਿਣਾ ਚਾਹੁੰਦੇ ਜੀ ਸਰਕਾਰ ਨੂੰ ਜਿਹੜੇ ਕਾਲੇ ਕਾਨੂੰਨ ਜਾਂ MSP ਹੋਰ ਕਾਨੂੰਨ ਨੇ?
ਇਹ ਅਸੀਂ ਵੀ ਰੱਦ ਕਰਾਉਣੇ ਚਾਹੁੰਦੇ ਆ। ਹਾਂਜੀ, ਮੰਗਾਂ ਪੂਰੀਆਂ ਨਹੀਂ
ਸਾਡੀਆਂ ਮੰਗਾਂ ਕਰਕੇ ਸਾਨੂੰ ਧਰਨੇ ਲਾਉਣੇ ਪੈਂਦੇ, ਕੀ ਕਰੀਏ?
ਜੇ ਸਰਕਾਰ ਅੱਜ ਜਿਸ ਤਰ੍ਹਾਂ ਗੱਲਬਾਤ ਚੱਲ ਰਹੀ ਆ, ਅਜੇ ਵੀ ਸਰਕਾਰ ਨਹੀਂ
ਨਾ ਮਿਲਣਗੇ, ਇਦਾਂ ਹੀ ਧਰਨੇ ਲੱਗਣਗੇ, ਇਦਾਂ ਹੀ ਸਭ ਕੁਝ ਰੋਸ ਹੋਣਗੇ ਜੇ ਨਾ ਸਾਡੀਆਂ ਮੰਗਾਂ ਪੂਰੀਆਂ ਹੋਣਗੀਆਂ। ਮਜ਼ਦੂਰ ਇਨਸਾਨ ਕੀ ਕਰਨ ਗਰੀਬ, ਠੀਕ ਹੈ ਨਾ?
ਕਿਹੜੀ ਜਥੇਬੰਦੀ ਤੁਹਾਡੀ, ਉਗਰਾਹਾਂ?
ਉਗਰਾਹਾਂ।
ਜਿਸ ਤਰ੍ਹਾਂ ਹੁਣ ਦਿੱਲੀ ਜਾਣਾ ਪਿਆ ਤੇ ਫਿਰ ਵੀ ਬੀਬੀਆਂ ਜਾਣਗੀਆਂ ਇਸ ਤਰ੍ਹਾਂ ਹੀ?
ਤਿਆਰ ਜਾਣ, ਬਿਲਕੁਲ ਤਿਆਰ ਜਾਣ।
ਬਿਲਕੁਲ ਤਿਆਰ ਹੈ ਅਸੀਂ ਜਾਣ ਲਈ।
ਠੀਕ ਹੈ।
ਹਾਂਜੀ।